ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਕਿਤਾਬ ਜਿਹੜੀ ਪੜ੍ਹ ਰਹੇ ਹਾਂ, ਲਹੂ ਲੁਹਾਨ ਪੰਜਾਬ, ਇਹ ਉੱਨੀ ਸੌ ਚੁਰਾਸੀ ਦੇ ਹਾਲਾਤਾਂ 'ਤੇ ਆਧਾਰ 'ਤੇ ਕਿਤਾਬ ਹੈ। ਇਹਦੇ ਲੇਖਕ ਹਨ ਅਮੋਲਕ ਸਿੰਘ ਅਤੇ ਜਸਪਾਲ ਸਿੰਘ। ਅਤੇ ਉਸ ਵੇਲੇ ਦੇ ਹਾਲਾਤ ਜਿਹੜੇ ਸੀਗੇ ਉੱਨੀ ਸੌ ਚੁਰਾਸੀ ਵੇਲੇ ਦੇ, ਉਹ ਇਹਦੇ ਵਿੱਚ ਬਿਆਨ ਕੀਤੇ ਗਏ ਨੇ। ਅਤੇ ਮੌਕੇ ਦੀਆਂ ਜਿਹੜੀਆਂ ਸਰਕਾਰਾਂ ਸੀ, ਲੋਕ ਜੋ ਲੋਕਾਂ ਦੇ ਨਾਲ ਜ਼ੁਲਮ ਕਰਦੀਆਂ ਸੀ, ਉਹ ਸਾਰਾ ਇਹਦੇ ਵਿੱਚ ਬਿਆਨ, ਉਹ ਉੱਥੋਂ ਦੇ ਹਾਲਾ ਉਸ ਵੇਲੇ ਦੇ ਹਾਲਾਤ, ਉਸ ਸਮੇਂ ਦੇ ਕੀ ਕੀ ਹੋਇਆ ਸੀ, ਕੀ ਰਾਜਸੀ ਪਾਰਟੀਆਂ ਕੀ ਕਰ ਰਹੀਆਂ ਸੀ, ਸੈਂਟਰ ਗੌਰਮੈਂਟ ਕੀ ਕਰ ਰਹੀ ਸੀ, ਲੋਕਾਂ ਨਾਲ ਕਿਹੋ ਜਿਹਾ ਵਿਹਾਰ ਸੀ ਸਰਕਾਰਾਂ ਦਾ ਅਤੇ ਲੋਕਾਂ ਦੇ ਕਿਹੋ ਜਿਹੇ ਹਾਲਾਤ ਸੀਗੇ, ਤਾਂ ਉਹ ਇਹਦੇ ਵਿੱਚ ਸਾਰਾ ਬਿਆਨ ਹੈ। ਇੱਕ ਕਵਿਤਾ ਦੇ ਰੂਪ ਵਿੱਚ ਅਮੋਲਕ ਸਿੰਘ ਵੱਲੋਂ ਲਿਖਿਆ ਗਿਆ ਪੰਜਾਬ ਦੇ ਬਾਰੇ, ਪੰਜਾਬ ਦਾ ਦਰਦ, ਇਹ ਉਹ ਆਪਾਂ ਦੋਸਤਾਂ ਨਾਲ ਸ਼ੇਅਰ ਕਰਦੇ ਹਾਂ। ਵਧੀਆ ਲਿਖਿਆ। ਪੰਜਾਬ ਦੀ ਅੱਖ। ਰੋਈ ਅੱਖ ਪੰਜਾਬ ਦੀ ਵੇ ਕਿਉਂ ਰੋਈ, ਇਹ ਚਮਨ ਵਿੱਚ ਜ਼ਹਿਰ ਵੇ ਲੋਕੋ ਕਿਸ ਬੋਈ। ਬੋਈ ਯਾਨੀ ਕਿ ਬੀਜਣਾ। ਇਸ ਚਮਨ ਵਿੱਚ ਜ਼ਹਿਰ ਵੇ ਲੋਕੋ ਕਿਸ ਬੋਈ, ਰੋਈ ਅੱਖ ਪੰਜਾਬ ਦੀ ਵੇ ਕਿਉਂ ਰੋਈ। ਖਿੜੀਆਂ ਕਲੀਆਂ ਦੇ ਅੱਥਰੂ ਡਲਕਦੇ, ਜਿਨ੍ਹਾਂ ਦੀ ਮਮਤਾ ਬਾਜ਼ਾਰੀਂ ਗਈ ਖੋਹੀ। ਖੋਹੀ ਮਤਲਬ ਵੀ ਤੰਗ ਕਰਨਾ, ਪਰੇਸ਼ਾਨ ਕਰਨਾ, ਤਸੀਹੇ ਦੇਣਾ। ਖਿੜੀਆਂ ਕਲੀਆਂ ਦੇ ਅੱਥਰੂ ਡਲਕਦੇ, ਜਿਨ੍ਹਾਂ ਦੀ ਮਮਤਾ ਬਾਜ਼ਾਰੀਂ ਗਈ ਖੋਹੀ, ਰੋਈ ਅੱਖ ਪੰਜਾਬ ਦੀ ਵੇ ਕਿਉਂ ਰੋਈ। ਲੋਕਾਂ ਦੇ ਸਿਵਿਆਂ 'ਤੇ ਹੱਥ ਨੇ ਸੇਕਦੇ, ਜਿਨ੍ਹਾਂ ਹੱਥ ਹੈ ਮਨੁੱਖਤਾ ਜ਼ਿਬਾ ਹੋਈ। ਇੱਥੇ ਵਧੀਆ ਇਹ ਲਿਖਿਆ ਵੀ ਉਹਨਾਂ ਲੋਕਾਂ ਦੇ ਮਤਲਬ ਵੀ ਸਿਵਿਆਂ 'ਤੇ ਹੱਥ ਉਹੀ ਸੇਕਦੇ ਨੇ ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਦੇ ਹੱਥ ਮਨੁੱਖਤਾ ਦੀ ਜ਼ਿਬਾ ਹੋਈ, ਯਾਨੀ ਕਿ ਜਿਨ੍ਹਾਂ ਨੂੰ ਅਸੀਂ ਤਾਕਤਾਂ ਦਿੱਤੀਆਂ ਹੋਈਆਂ, ਜਿਨ੍ਹਾਂ ਦੇ ਹੱਥ ਅਸੀਂ ਤਾਕਤਾਂ ਦਿੱਤੀਆਂ ਹੋਈਆਂ ਨੇ, ਜਿਨ੍ਹਾਂ ਤਾਕਤਾਂ ਨੇ ਮਨੁੱਖਤਾ ਦਾ ਘਾਣ ਕੀਤਾ ਹੈ। ਰੋਈ ਅੱਖ ਪੰਜਾਬ ਦੀ ਵੇ ਕਿਉਂ ਰੋਈ। ਇਸ ਚਮਨ ਨੂੰ ਲੋੜ ਹੈ ਪਹਿਰੇਦਾਰ ਦੀ, ਪੱਤਾ ਪੱਤਾ ਨਾ ਕਰ ਦੇਵੇ ਕਿਤੇ ਕੋਈ। ਵਧੀਆ ਲਿਖਿਆ ਹੈ। ਇਸ ਚਮਨ ਨੂੰ ਲੋੜ ਹੈ ਪਹਿਰੇਦਾਰ ਦੀ, ਪੱਤਾ ਪੱਤਾ ਨਾ ਕਰ ਦੇਵੇ ਕੋਈ, ਰੋਈ ਅੱਖ ਪੰਜਾਬ ਦੀ ਵੇ ਕਿਉਂ ਰੋਈ।
ਕਾਫਲੇ ਬਣ ਕੇ ਤੁਰੋ ਵੇ ਸੂਰਜੋ, ਇਹ ਲੋਕਾਂ ਨੂੰ ਕਿਹਾ ਗਿਆ ਨਾ, ਜਿਹੜੇ ਯੋਧੇ ਸੀ ਉਸ ਟਾਈਮ ਦੇ ਨਾ, ਜਿਨ੍ਹਾਂ ਨੂੰ ਅੱਤਵਾਦੀ ਕਰਾਰ ਦਿੱਤਾ ਗਿਆ, ਮਾਰ ਦਿੱਤਾ ਗਿਆ। ਕਾਫਲੇ ਬਣ ਕੇ ਤੁਰੋ ਵੇ ਸੂਰਜੋ, ਹਨੇਰੀ ਕਾਲੀ ਰਾਤ ਆਵੇ ਨਾ ਕੋਈ। ਕਾਫਲੇ ਬਣ ਕੇ ਤੁਰੋ ਵੇ ਸੂਰਜੋ, ਹਨੇਰੀ ਕਾਲੀ ਰਾਤ ਆਵੇ ਨਾ ਕੋਈ, ਰੋਈ ਅੱਖ ਪੰਜਾਬ ਦੀ ਵੇ ਕਿਉਂ ਰੋਈ। ਸੋ ਬਹੁਤ ਵਧੀਆ ਦਰਦ ਉਸ ਸਮੇਂ ਦਾ, ਦੁੱਖ ਉਸ ਸਮੇਂ ਦਾ ਬਿਆਨ ਕੀਤਾ ਆਪਣੀ ਕਵਿਤਾ ਕਵਿਤਾ ਦੇ ਵਿੱਚ ਅਤੇ ਅਨਮੋਲਕ ਸਿੰਘ ਵੱਲੋਂ। ਅਤੇ ਮੇਰੇ ਵੱਲੋਂ ਕੋਸ਼ਿਸ਼ ਕੀਤੀ ਗਈ, ਹੋ ਸਕਦਾ ਕਿਤੇ ਪੜ੍ਹਨ ਦੇ ਵਿੱਚ ਜਾਂ ਬੋਲਣ ਦੇ ਵਿੱਚ ਕੋਈ ਗਲਤੀ ਕੀ ਹੋ ਗਈ ਹੋਵੇ ਤਾਂ ਸੌਰੀ। ਅਤੇ ਇੱਕ ਕਵਿਤਾ ਸੀ ਉਸ ਸਮੇਂ ਦਾ ਦੁੱਖ ਦਰਦ, ਉੱਨੀ ਸੌ ਚੁਰਾਸੀ ਦੇ ਹਾਲਾਤਾਂ ਦੇ ਨੇੜੇ ਤੇੜੇ ਦਾ, ਅੱਤਵਾਦ ਦਾ ਇਹ ਲਿਖਿਆ ਹੋਇਆ। So thank you.